ਪਾਕਿਸਤਾਨ ਮੁਰਦਾਬਾਦ!
ਜੈਕਾਰਾ ਵੀਰ ਬਜਰੰਗੇ! ਬੰਮ ਬੰਮ ਭੋਲੇ! ਬੰਮ ਬੰਮ ਭੋਲੇ! ਬੰਮ ਬੰਮ ਭੋਲੇ! ਜੈ ਸ਼੍ਰੀ ਰਾਮ!
ਜੈ ਜੈ ਸਿਆ ਰਾਮ!
ਬਸ।
ਉਹਨਾਂ ਨੇ ਕਹਿਣਾ ਪਲੇਟਾਂ ਚੱਕ ਲਓ, ਝੂਠੀਆਂ ਨਹੀਂ ਕੀਤੀਆਂ।
ਅੱਜ ਦੇਖੋ ਸਾਰੇ ਸ਼ਿਵ ਸੈਨਿਕ, ਸ਼ਿਵ ਸੈਨਿਕ,
ਭਾਰਤ ਨੂੰ ਪਿਆਰ ਕਰਨ ਵਾਲੇ,
ਜਿਹੜੇ ਸਾਡੇ ਹਿੰਦੁਸਤਾਨ ਨੂੰ, ਭਾਰਤ ਨੂੰ, ਪੰਜਾਬ ਨੂੰ ਪਿਆਰ ਕਰਦੇ ਆ, ਦੇਸ਼ ਨੂੰ ਪ੍ਰੇਮ ਕਰਦੇ ਆ।
ਦੇਸ਼ ਨੂੰ ਪ੍ਰੇਮ ਕਰਦੇ ਨੇ,
ਦੇਖੋ ਕਿੱਦਾਂ ਅੱਜ ਫਿਲਮ ਦੇਖਣ ਲਈ ਆਏ ਨੇ ਔਰ ਫਿਲਮ ਦੇ ਵਿੱਚ ਜਿਹੜੇ ਕੱਲ੍ਹ ਸੀਨ ਕਟਵਾਏ ਗਏ ਸੀਗੇ, ਟੰਡਨ ਸਾਹਿਬ, ਜਿਹੜੇ ਸੀਨ ਕਟਾਏ ਗਏ ਸੀਗੇ।
ਬਿਲਕੁਲ, ਅਸੀਂ ਇੱਕ ਗੱਲ ਕਹੀ ਸੀ ਕਿ ਫਿਲਮ ਦੇ ਵਿੱਚ, ਫਿਲਮ ਸ਼ਾਹਕੋਟ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ, ਪਾਕਿਸਤਾਨ ਜਿੰਦਾਬਾਦ ਦੀ ਨਾਅਰੇਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਸੀਂ ਇੱਕ ਗੱਲ ਬਿਲਕੁਲ ਬੜੀ ਦੇਰ ਤੋਂ ਰੱਖ ਰਹੇ ਸੀਗੇ ਵੀ ਭਾਰਤ ਦੀ ਜ਼ਮੀਨ ਦੇ ਉੱਤੇ ਭਾਰਤ ਮੁਰਦਾਬਾਦ ਦੀ ਨਾਅਰੇਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਫਿਲਮ ਦੇ ਪ੍ਰੋਡਿਊਸਰਾਂ ਨੂੰ ਕਿਹਾ ਵੀ ਫਿਲਮ ਦੇਖੋ ਸਹੀ ਆ ਕੇ, ਵੀ ਅਸੀਂ ਕੋਈ ਵੀ ਐਸਾ ਸੀਨ ਫਿਲਮ ਦੇ ਵਿੱਚ ਰੱਖਿਆ ਹੀ ਨਹੀਂ ਹੈ।
ਉਹੀ ਅੱਜ ਪੂਰੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਪਟਿਆਲਾ, ਪਠਾਨਕੋਟ, ਮਾਨਸਾ,
ਜਲੰਧਰ, ਪਠਾਨਕੋਟ, ਮਾਨਸਾ, ਬੁਢਲਾਡਾ, ਜਲੰਧਰ, ਪਟਿਆਲਾ, ਪੰਜਾਬ, ਮੋਗਾ, ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ ਫਿਲਮ ਦੇਖਣ ਜਾ ਗਏ ਨੇ ਅੱਜ।
ਸ਼ਿਵ ਸੈਨਿਕ ਔਰ ਰਾਤ ਸ਼ਿਵ ਸੈਨਾ ਦੀ ਮੀਟਿੰਗ ਵੀ ਹੈਗੀ ਹੈ ਔਰ ਉਹਦੇ ਵਿੱਚ ਆਪਾਂ ਨਿਰਣੇ ਲਿਆ ਜਾਊਗਾ ਕਿ ਇਸ ਫਿਲਮ 'ਚ ਹੋਰ ਕਿਹੜੇ-ਕਿਹੜੇ ਸੀਨ ਕਟਵਾਏ ਜਾਣ, ਕਿਉਂਕਿ ਗੱਲ ਸੁਣਨ ਨੂੰ ਮਿਲੀ ਹੈ ਕਿ ਜਿਹੜਾ ਗੁਰੂ ਰੰਧਾਵਾ ਆਇਆ ਸੀਗਾ ਪਵੀਲੀਅਨ ਮਾਲ ਦੇ ਵਿੱਚ, ਕਿ ਇਹ ਪੋਸਟਰ ਆਪ ਜੋੜਨਗੇ। ਸ਼ਿਵ ਸੈਨਿਕ ਹਮੇਸ਼ਾ ਪੋਸਟਰ ਫਾੜਦੇ ਐ, ਜੋੜਦੇ ਨਹੀਂ। ਜੇ ਤੂੰ ਇੱਥੇ ਹੁੰਦਾ ਗੁਰੂ ਰੰਧਾਵਾ, ਤੇ ਫਿਰ ਤੈਨੂੰ ਮੌਕੇ ਤੇ ਸ਼ਿਵ ਸੈਨਿਕ ਦੱਸਦੇ ਕਿ ਸ਼ਿਵ ਸੈਨਿਕ ਕੌਣ ਨੇ ਔਰ ਕੀ ਹੁੰਦੇ ਨੇ।
भारत माता की जय! भारत माता की जय! भारत माता की जय! भारत माता की
ਜੈ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ!
ਜੈਕਾਰਾ ਵੀਰ ਬਜਰੰਗੇ! ਬੰਮ ਬੰਮ ਭੋਲੇ! ਬੰਮ ਬੰਮ ਭੋਲੇ! ਬੰਮ ਬੰਮ ਭੋਲੇ! ਜੈ ਸ਼੍ਰੀ ਰਾਮ!
ਜੈ ਜੈ ਸਿਆ ਰਾਮ!
ਬਸ।
ਉਹਨਾਂ ਨੇ ਕਹਿਣਾ ਪਲੇਟਾਂ ਚੱਕ ਲਓ, ਝੂਠੀਆਂ ਨਹੀਂ ਕੀਤੀਆਂ।
ਅੱਜ ਦੇਖੋ ਸਾਰੇ ਸ਼ਿਵ ਸੈਨਿਕ, ਸ਼ਿਵ ਸੈਨਿਕ,
ਭਾਰਤ ਨੂੰ ਪਿਆਰ ਕਰਨ ਵਾਲੇ,
ਜਿਹੜੇ ਸਾਡੇ ਹਿੰਦੁਸਤਾਨ ਨੂੰ, ਭਾਰਤ ਨੂੰ, ਪੰਜਾਬ ਨੂੰ ਪਿਆਰ ਕਰਦੇ ਆ, ਦੇਸ਼ ਨੂੰ ਪ੍ਰੇਮ ਕਰਦੇ ਆ।
ਦੇਸ਼ ਨੂੰ ਪ੍ਰੇਮ ਕਰਦੇ ਨੇ,
ਦੇਖੋ ਕਿੱਦਾਂ ਅੱਜ ਫਿਲਮ ਦੇਖਣ ਲਈ ਆਏ ਨੇ ਔਰ ਫਿਲਮ ਦੇ ਵਿੱਚ ਜਿਹੜੇ ਕੱਲ੍ਹ ਸੀਨ ਕਟਵਾਏ ਗਏ ਸੀਗੇ, ਟੰਡਨ ਸਾਹਿਬ, ਜਿਹੜੇ ਸੀਨ ਕਟਾਏ ਗਏ ਸੀਗੇ।
ਬਿਲਕੁਲ, ਅਸੀਂ ਇੱਕ ਗੱਲ ਕਹੀ ਸੀ ਕਿ ਫਿਲਮ ਦੇ ਵਿੱਚ, ਫਿਲਮ ਸ਼ਾਹਕੋਟ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਪਾਕਿਸਤਾਨ ਜਿੰਦਾਬਾਦ ਦੀ ਨਾਅਰੇਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਸੀਂ ਗੱਲ ਬਿਲਕੁਲ ਬੜੀ ਦੇਰ ਤੋਂ ਰੱਖ ਰਹੇ ਸੀਗੇ ਵੀ ਭਾਰਤ ਦੀ ਜ਼ਮੀਨ ਦੇ ਉੱਤੇ ਭਾਰਤ ਮੁਰਦਾਬਾਦ ਦੀ ਨਾਅਰੇਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਫਿਲਮ ਦੇ ਪ੍ਰੋਡਿਊਸਰਾਂ ਨੂੰ ਕਿਹਾ ਵੀ ਫਿਲਮ ਦੇਖੋ ਸਹੀ ਆ ਕੇ, ਵੀ ਅਸੀਂ ਕੋਈ ਵੀ ਐਸਾ ਸੀਨ ਫਿਲਮ ਦੇ ਵਿੱਚ ਰੱਖਿਆ ਹੀ ਨਹੀਂ ਹੈ।
ਉਹੀ ਅੱਜ ਪੂਰੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਪਟਿਆਲਾ, ਪਠਾਨਕੋਟ, ਮਾਨਸਾ।
ਜਲੰਧਰ, ਪਠਾਨਕੋਟ, ਮਾਨਸਾ, ਬੁਢਲਾਡਾ, ਜਲੰਧਰ, ਪਟਿਆਲਾ, ਪੰਜਾਬ, ਮੋਗਾ, ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਜਾ ਕੇ ਫਿਲਮ ਦੇਖਣ ਜਾ ਗਏ ਨੇ ਅੱਜ।
ਸ਼ਿਵ ਸੈਨਿਕ ਔਰ ਰਾਤ ਸ਼ਿਵ ਸੈਨਾ ਦੀ ਮੀਟਿੰਗ ਵੀ ਹੈਗੀ ਹੈ, ਉਹਦੇ ਵਿੱਚ ਆਪਾਂ ਨਿਰਣੇ ਲਿਆ ਜਾਊਗਾ ਕਿ ਇਸ ਫਿਲਮ 'ਚ ਹੋਰ ਕਿਹੜੇ-ਕਿਹੜੇ ਸੀਨ ਕਟਵਾਏ ਜਾਣ, ਕਿਉਂਕਿ ਗੱਲ ਸੁਣਨ ਨੂੰ ਮਿਲੀ ਹੈ ਕਿ ਜਿਹੜਾ ਗੁਰੂ ਰੰਧਾਵਾ ਆਇਆ ਸੀਗਾ ਪਵਿਲੀਅਨ ਮਾਲ ਦੇ ਵਿੱਚ, ਕਿ ਇਹ ਪੋਸਟਰ ਆਪ ਜੋੜਨਗੇ। ਸ਼ਿਵ ਸੈਨਿਕ ਹਮੇਸ਼ਾ ਪੋਸਟਰ ਫਾੜਦੇ ਐ, ਜੋੜਦੇ ਨਹੀਂ। ਜੇ ਤੂੰ ਇੱਥੇ ਹੁੰਦਾ ਗੁਰੂ ਰੰਧਾਵਾ, ਤੇ ਫਿਰ ਤੈਨੂੰ ਮੌਕੇ ਤੇ ਸ਼ਿਵ ਸੈਨਿਕ ਦੱਸਦੇ ਕਿ ਸ਼ਿਵ ਸੈਨਿਕ ਕੌਣ ਨੇ ਔਰ ਕੀ ਹੁੰਦੇ ਨੇ।
ਅਧਿਐਨ ਦੱਸਦਾ ਹੈ ਕਿ
भारत माता की जय! भारत माता की जय! भारत माता की जय! भारत माता की
ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ!
ਜੈਕਾਰਾ ਵੀਰ ਬਜਰੰਗੇ! ਬੰਮ ਬੰਮ ਬੋਲੇ! ਬੰਮ ਬੰਮ ਬੋਲੇ! ਬੰਮ ਬੰਮ ਬੋਲੇ! ਜੈ ਸ਼੍ਰੀ ਰਾਮ!
ਜੈ ਜੈ ਸਿਆ ਰਾਮ!
ਬਸ।
ਉਹਨਾਂ ਨੇ ਕਹਿਣਾ ਪਲੇਟਾਂ ਚੱਕ ਲਓ, ਤੁਸੀਂ ਝੂਠੀਆਂ ਨਹੀਂ ਕੀਤੀਆਂ।
ਅੱਜ ਦੇਖੋ ਸਾਰੇ ਸ਼ਿਵ ਸੈਨਿਕ, ਸ਼ਿਵ ਸੈਨਿਕ
ਭਾਰਤ ਨੂੰ ਪਿਆਰ ਕਰਨ ਵਾਲੇ,
ਜਿਹੜੇ ਸਾਡੇ ਹਿੰਦੁਸਤਾਨ ਨੂੰ, ਭਾਰਤ ਨੂੰ, ਪੰਜਾਬ ਨੂੰ ਪਿਆਰ ਕਰਦੇ ਆ, ਦੇਸ਼ ਨੂੰ ਪ੍ਰੇਮ ਕਰਦੇ ਆ।
ਦੇਸ਼ ਨੂੰ ਪ੍ਰੇਮ ਕਰਦੇ ਨੇ,
ਦੇਖੋ ਕਿੱਦਾਂ ਅੱਜ ਫਿਲਮ ਦੇਖਣ ਲਈ ਆਏ ਨੇ ਔਰ ਫਿਲਮ ਦੇ ਵਿੱਚ ਜਿਹੜੇ ਕੱਲ੍ਹ ਸੀਨ ਕਟਵਾਏ ਗਏ ਸੀਗੇ, ਟੰਡਨ ਸਾਹਿਬ, ਜਿਹੜੇ ਸੀਨ ਕਟਾਏ ਗਏ ਸੀਗੇ।
ਬਿਲਕੁਲ, ਅਸੀਂ ਇੱਕ ਗੱਲ ਕਹੀ ਸੀ ਕਿ ਫਿਲਮ ਦੇ ਵਿੱਚ, ਫਿਲਮ ਸ਼ਾਹਕੋਟ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਬਰਦਾਸ਼ਤ ਨਹੀਂ ਕੀਤੀ।